ਆਫ ਇੰਡੀਆ ਵਾਲੀ ਗਲੀ ਦੇ ਵਿੱਚ ਅਜੇ ਮਹੇਸ਼ਰੀ ਦੇ ਘਰ ਦੇ ਵਿੱਚ ਔਜਲਾ ਸਾਹਿਬ ਅੱਜ ਆਉਣ ਲੱਗੇ ਨੇ।
नहीं नहीं आप
ਔਜਲਾ ਸਾਹਿਬ ਨੂੰ ਟੀਕਾ ਕਰਦੇ ਨਿੱਕੀ ਗੁੜੀਆ।
आओ सुग्रीव जी, ਇੱਧਰ ਹੈ ਸੁਗਰੀਵ ਜੀ, ਇੱਧਰ।
ਤੇ ਸਾਰੇ ਅੱਜ ਇੱਕ ਮੰਚ 'ਚ ਇਕੱਠੇ ਹੋਏ ਆ।
सुग्रीव जी, इधर आओ यार, आप कहाँ पे बैठ जाते हो?
ਸ਼੍ਰੀ ਮਹੇਸ਼ਵਰੀ ਜੀ ਨੇ ਕਿਹਾ, ਸਾਡਾ ਇੱਕ ਸ਼ੇਰ ਪੁੱਤਰ, ਬਹੁਤ ਹੀ ਕਾਮਯਾਬ ਮੇਰਾ ਛੋਟਾ ਵੀਰ, ਇੱਧਰ ਆਓ ਜੀ ਅੱਗੇ। ਬਹੁਤ ਹੀ ਕਾਮਯਾਬ ਮੇਰਾ ਛੋਟਾ ਵੀਰ ਕਿਸੇ ਗੱਲੋਂ ਨਾਰਾਜ਼ ਹੋ ਕੇ ਮੈਨੂੰ ਵੀ ਨਹੀਂ ਦੱਸਿਆ ਤੇ ਬਸ ਅਚਾਨਕ ਹੀ ਚਲਾ ਗਿਆ ਤੇ ਔਰ ਮੈਨੂੰ ਫੋਨ ਕਰਕੇ ਰਾਤੀ ਕਹਿੰਦਾ ਆਪਣੇ ਮੂਡ 'ਚ ਕਿ ਭਾਜੀ, ਮੈਂ ਚਲਾ ਗਿਆ ਜੇ। ਮੈਂ ਕਿਹਾ, ਇਹ ਕੀ ਹੋਇਆ? ਬਸ ਕਹਿੰਦਾ ਇਹ ਨਾਲ ਰੋਣ ਲੱਗ ਪਿਆ, ਇਹ ਬੜੀ ਪੁਰਾਣੀ ਗੱਲ ਹੈ। ਮੈਂ ਕਿਹਾ, ਨਹੀਂ ਪੁੱਤਰ ਜੀ, ਤੁਸੀਂ ਵਾਪਸ ਆਉਣਾ ਹੈ। ਕਹਿੰਦਾ, ਨਹੀਂ, ਹੁਣ ਮੈਂ ਚਲਾ ਗਿਆ, ਹੁਣ ਨਹੀਂ ਮੈਂ ਆਉਣਾ। ਲੇਕਿਨ ਗੱਲ ਇਹ ਹੈ ਕਿ ਕਦੀ ਨਹੁੰਆਂ ਨਾਲੋਂ ਮਾਸ ਵੱਖਰਾ ਨਹੀਂ ਹੁੰਦਾ, ਕਦੀ ਆਪਣੇ ਜਿਹੜੇ ਉਹ ਆਪਣੇ ਹੀ ਹੁੰਦੇ ਆ, ਬਗਾਨੇ ਬਗਾਨੇ ਹੁੰਦੇ ਆ। ਔਰ ਇਹਨੂੰ ਜਲਦੀ ਸਮਝ ਆ ਗਈ। ਔਰ ਇਹਨੂੰ ਫਿਰ ਮੈਂ ਜਦੋਂ ਪਰਸੋਂ ਮੈਂ ਇਹਨੂੰ ਕਿਹਾ ਵੀ ਤੂੰ ਘਰ ਵਾਪਸ ਆਉਣਾ ਹੈ, ਮੈਨੂੰ ਕਹਿੰਦਾ, ਠੀਕ ਹੈ ਭਾਜੀ। ਔਰ ਗੱਲ ਇਹ ਹੈ ਕਿ ਅੱਜ ਇਹ ਮੇਰਾ ਛੋਟਾ ਵੀਰ ਸਾਡੇ ਨਾਲ ਵਾਪਸ ਆ ਗਿਆ, ਸਾਡੀ ਤਾਕਤ ਦੂਣੀ ਹੋ ਗਈ ਹੈ। ਔਰ ਮੈਨੂੰ ਇਹ ਵਿਸ਼ਵਾਸ ਹੈ ਮੈਨੂੰ ਇਹ ਵਿਸ਼ਵਾਸ ਹੈ ਕਿ ਅਸੀਂ ਵੱਧ ਚੜ੍ਹ ਕੇ ਅਜੇ ਕੁਮਾਰ ਦੀ ਰਹਿਨੁਮਾਈ ਦੇ ਵਿੱਚ ਇੱਥੋਂ ਆਪਾਂ ਗੁਰਜੀਤ ਸਿੰਘ ਔਜਲੇ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ ਔਰ ਕਾਂਗਰਸ ਪਾਰਟੀ ਦਾ ਪਰਚਮ ਜਿਹੜਾ ਉਹ ਲਹਿਰਾਵਾਂਗੇ। ਮੈਂ ਹੁਣ ਬੇਨਤੀ ਕਰਾਂਗਾ ਜਿੱਥੇ ਦੋ ਮਿੰਟ ਵਾਸਤੇ ਸ਼੍ਰੀ ਸੁਨੀਲ ਦੱਤੀ ਜੀ ਆਪਣਾ ਸੁਨੀਲ ਦੱਤੀ ਜੀ ਦੋ ਮਿੰਟ ਲਈ ਆਪਣਾ ਆਸ਼ੀਰਵਾਦ ਆਪਣੇ ਛੋਟੇ ਵੀਰ ਨੂੰ ਦੇਣਗੇ ਔਰ ਉਸ ਤੋਂ ਬਾਅਦ ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਨੂੰ ਵਿਧੀਵਤ ਅਸੀਂ ਕਾਂਗਰਸ 'ਚ ਸ਼ਾਮਲ ਕਰਾ ਕੇ ਤੇ ਇਹਦੀਆਂ ਸੇਵਾਵਾਂ ਜਿਹੜੀਆਂ ਲਈਏ। ਜੈ ਹਿੰਦ, ਜੈ ਭਾਰਤ।
ਮੇਰੀਆਂ ਭੈਣਾਂ ਤੇ ਭਰਾਓ, ਸਾਥੀਓ, ਦੋਸਤੋ, ਅੱਜ ਖੁਸ਼ੀ ਦੀ ਗੱਲ ਹੈ ਕਿ ਆ ਮਹੇਸ਼ਵਰੀ ਪਰਿਵਾਰ ਜਿਹੜਾ ਸਾਡਾ ਬੜਾ ਜਦੋਂ ਪੁਰਾਣਾ ਪਰਿਵਾਰ, ਜਦੋਂ ਕੋਈ ਜਾਂਦਾ ਨਾ ਇਹੋ ਜਿਹਾ ਪਰਿਵਾਰ ਤੇ ਦਿਲ ਨੂੰ ਦੁੱਖ ਪਹੁੰਚਦਾ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਇਹ ਘਰ ਵਾਪਸੀ ਹੋਈ ਹੈ। ਮੇਰੀਆਂ ਬੱਚੀਆਂ ਜਦੋਂ ਆਏ ਆ, ਇਹਨਾਂ ਦੇ ਚਿਹਰੇ ਤੇ ਵੀ ਖੁਸ਼ੀ ਦੇਖ ਰਹੇ ਆ ਤੇ ਮਹੇਸ਼ਵਰੀ ਸਾਹਿਬ ਵੱਡਿਆਂ ਦੇ ਛੋਟੇ ਤੇ ਵੀ ਜਿਹੜੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ, ਸਾਡਾ ਹੀ ਮਨ ਖੁਸ਼ ਹੈ। ਜੀ ਆਇਆਂ ਨੂੰ, ਸਵਾਗਤ ਹੈ। ਤਗੜੇ ਹੋ ਕੇ ਕੰਮ ਕਰੋ ਔਰ ਦੇਖੋ, ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਸੈਕੂਲਰ ਸੋਚ ਲੈ ਕੇ।
ਆਦਰਨੀय ਸਾਰੇ ਹੀ ਅਤਿਥੀ ਤੇ ਆਏ ਹੋਏ ਸਾਰੇ ਹੀ ਸਾਡੇ ਕਾਰਜਕਰਤਾ ਦੋਸਤੋ, ਅੱਜ ਬੜੀ ਖੁਸ਼ੀ ਦਾ ਦਿਨ ਹੈ, ਤੁਸੀਂ ਇੱਥੇ ਆਉਣ ਦੀ ਕਿਰਪਾਲਤਾ ਕੀਤੀ। ਦੇਖੋ, ਇੱਕ ਗੱਲ ਜਿਹੜੀ ਸੋਚਣ ਵਾਲੀ ਹੈ, ਜਿਹੜੀ ਕਿ ਅੱਜ ਤੱਕ ਮੈਂ ਕਹਿੰਦਾ ਆਇਆ ਸਾਰਿਆਂ ਨੂੰ ਹੀ, ਆਪਣੇ ਸਾਥੀਆਂ ਨੂੰ, ਕਿ ਦੇਖੋ, ਆਪਣੀ ਪਾਰਟੀ ਨਹੀਂ ਕਦੀ ਛੱਡੀ ਦੀ। ਆਪਣੀ ਪਾਰਟੀ 'ਚ ਰਹੋ, ਚਾਹੇ ਮਰ ਵੀ ਜਾਓ, ਲੇਕਿਨ ਆਪਣੀ ਪਾਰਟੀ ਕਦੀ ਨਾ ਛੱਡੋ। ਉਹਦੇ ਵਿੱਚ ਬੜੀ ਇੱਜ਼ਤ ਹੁੰਦੀ ਹੈ ਆਦਮੀ ਦੀ। ਆਪਣੀ ਪਾਰਟੀ ਛੱਡ ਕੇ ਜਾਣਾ, ਦੂਜੀ ਪਾਰਟੀ 'ਚ ਚਲੇ ਜਾਣਾ, ਉੱਥੇ ਤੁਹਾਨੂੰ ਕੋਈ ਨਹੀਂ ਜਾਣਦਾ, ਨਹੀਂ ਕੋਈ ਪੁੱਛਦਾ, ਉੱਥੇ ਕੋਈ ਤੁਹਾਡੀ ਕੋਈ ਮਾਨ ਇੱਜ਼ਤ ਨਹੀਂ, ਉਹਦਾ ਕੋਈ ਫਾਇਦਾ ਨਹੀਂ। ਸਾਡੇ ਕੁਝ ਸਾਥੀਆਂ ਨੂੰ ਗਏ ਵੀ ਹੈ, ਲੇਕਿਨ ਉਹਨਾਂ ਨੂੰ ਵੀ ਇਸੇ ਚੀਜ਼ ਦਾ ਹੀ ਅਹਿਸਾਸ ਨਹੀਂ ਹੋਇਆ ਕਿ ਵੀ ਸਾਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ। ਉਹ ਵਾਪਸ ਆਪਣੀ ਪਾਰਟੀ ਦੇ ਵਿੱਚ ਆਏ। ਬਹੁਤ ਖੁਸ਼ੀ ਦਾ ਦਿਨ ਹੈ ਅੱਜ, ਸਾਡੇ ਸਾਰੇ ਪਾ- ਸਾਥੀ ਸਾਡੇ ਨਾਲ ਹੈ। ਇਹ ਨਾ ਸੋਚੋ ਕਿ ਕੋਈ ਵਰਕਰ ਰਿਹਾ, ਉਹਨੂੰ ਕੁਝ ਮਿਲਿਆ, ਕੁਝ ਨਹੀਂ ਮਿਲਿਆ, ਲੇਕਿਨ ਉਹਦੀ ਆਤਮਾ ਨੂੰ ਇੱਕ ਚੀਜ਼ ਦੀ ਸ਼ਾਂਤੀ ਹੋਣੀ ਚਾਹੀਦੀ ਹੈ ਕਿ ਮੈਂ ਆਪਣੀ ਪਾਰਟੀ ਦੇ ਪ੍ਰਤੀ ਵਫਾਦਾਰ ਹਾਂ ਔਰ ਵਫਾਦਾਰ ਰਵਾਂਗਾ। ਸੋ ਦੋਸਤੋ, ਮੇਰੇ ਆਪਣੇ ਪੁੱਤਰ ਨੂੰ ਵੀ ਮੈਂ ਇਹੀ ਸਿੱਖਿਆ ਦਿੰਦਾ ਰਿਹਾ ਅੱਜ ਤੱਕ ਕਿ ਵੀ ਦੇਖ, ਸਾਡੇ ਇਹੀ ਸੰਸਕਾਰ ਆ, ਅਸੀਂ ਦੋ ਪੁਸ਼ਤਾਂ ਤੋਂ ਕਾਂਗਰਸੀ ਹੈਗੇ ਹਾਂ ਔਰ ਕਾਂਗਰਸੀ ਰਵਾਂਗੇ। ਚਾਹੇ ਅਸੀਂ ਘੱਟ ਗਿਣਤੀ 'ਚ ਅੱਜ ਮਿਨੋਰਟੀ ਹੈ, ਕੱਲ੍ਹ ਸੀਨੀਅਰਟੀ ਵੀ ਹੋ ਸਕਦੀ ਹੈ। ਦੋਸਤੋ, ਇਹ ਤੇ ਇੱਕ ਖੇਡ ਹੈ। ਜਿਸ ਤਰ੍ਹਾਂ ਖੇਡ ਹੁੰਦੀ ਹੈ, ਉਹਦੇ 'ਚ ਇੱਕ ਆਪਣਾ ਪਲੇਅਰ ਹਾਰਦਾ, ਦੂਸਰਾ ਪਲੇਅਰ ਜਿੱਤਦਾ। ਸੋ ਹਾਰ ਜਿੱਤ ਤੇ ਲੱਗੀ ਰਹਿੰਦੀ ਜੀਵਨ 'ਚ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੀ ਹੋ ਕਿ ਜੀਵਨ 'ਚ ਵੀ ਕਈ ਕਈ ਵਾਰੀ ਹਾਰ ਜਿੱਤ ਹੁੰਦੀ ਹੈ, ਲੇਕਿਨ ਜਿਹੜੇ ਬੰਦੇ ਇੱਕ ਰਸਤੇ ਤੇ ਤੁਰੇ ਰਹਿੰਦੇ ਆ, ਉਹ ਹਮੇਸ਼ਾ ਕਾਮਯਾਬ ਹੁੰਦੇ ਆ। ਉਹਨਾਂ ਨੂੰ ਇੱਕ ਨਾ ਇੱਕ ਦਿਨ ਮੰਜ਼ਿਲ ਮਿਲ ਜਾਂਦੀ ਹੈ। ਸੋ ਦੋਸਤੋ, ਮੈਂ ਬਹੁਤਾ ਨਹੀਂ ਬੋਲਣਾ, ਕਿਉਂਕਿ ਮੇਰੇ ਕੋਲ ਮੇਰੇ ਜਿਹੜੇ ਸਾਥੀ ਆ, ਬੜੇ ਬੜੇ ਕਾਬਲ, ਬੜਾ ਬੜਾ ਟਾਈਮ ਉਹਨਾਂ ਨੇ ਲਾਇਆ ਕਾਂਗਰਸ ਪਾਰਟੀ ਨੂੰ ਬਣਾਉਣ 'ਚ। ਮੈਂ ਉਹਨਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਹੁਣ ਮੈਂ ਥੋੜ੍ਹਾ ਜਿਹਾ ਸਟੇਜ ਦਾ ਕੰਮ ਕਰਨ ਲੱਗਾ। ਪਹਿਲਾਂ ਤਾਂ ਸਿਰਫ ਤੁਹਾਨੂੰ ਮੈਂ ਆਪਣੀ ਇੰਟਰੋਡਕਸ਼ਨ ਦਿੱਤੀ ਸੀ, ਹੁਣ ਮੈਂ ਸਟੇਜ ਦਾ ਕਰਨ ਲੱਗਾ ਕਿ ਸਭ ਤੋਂ ਪਹਿਲਾਂ ਮੈਂ ਆਪਣੇ ਪੂਰਬ ਪ੍ਰਧਾਨ।